ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਉੱਤਮ ਭਾਜੀ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਇੱਕ ਮੱਝ ਤੇ ਕਾਫੀ ਗਿਣਤੀ 'ਚ ਤੁਹਾਨੂੰ ਗਾਵਾਂ ਦਿਖਾਉਣੀਆਂ ਤੇ ਭਾਅ ਸਾਰੇ ਤੁਹਾਨੂੰ ਵਿਖਾਉਣੇ ਆ, ਵੱਡੇ ਛੋਟੇ ਭਾਅ ਹਰ ਵੈਰਾਈਟੀ ਦੇ ਤੁਹਾਨੂੰ ਦਿਖਾਉਣੇ ਆ। ਚੰਗੇ ਪਸ਼ੂ, ਸੋਹਣੇ ਪਸ਼ੂ ਅੱਜ ਵੀਰ ਜੀ ਉਹਨਾਂ ਨੇ ਲਿਆਂਦੇ ਆ। ਵੱਡੇ ਭਾਅ ਵੀ ਆ ਤੇ ਛੋਟੇ ਭਾਅ ਵੀ ਆ, ਹਰ ਤਰ੍ਹਾਂ ਦੀ ਵੈਰਾਈਟੀ ਆ। ਵੀਡੀਓ ਪੂਰੀ ਜ਼ਰੂਰ ਵੇਖਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਕਿਰਪਾ ਜੇ ਬਾਬਾ ਬੁੱਢਾ ਸਾਹਿਬ ਜੀ ਦੀ।
ਚਲੋ ਵਧੀਆ, ਕਿਰਪਾ ਜੀ ਦੀ। ਯਾਰ ਕੇ ਬੜੇ ਦਿਨ ਪਾਤੇ ਜੇ।
ਦਿਨ ਵੀਰ ਜੀ ਐਵੇਂ ਆਖੀਏ ਤੁਹਾਡੇ ਚੈਨਲ ਰਾਹੀਂ ਨਾ ਹਿਸਾਬ ਨਾਲ ਪਿਆਰ ਹੀ ਇੰਨਾ ਕੁ ਮਿਲਦਾ ਕਿ ਫੋਨ ਐਡਵਾਂਸ ਹੀ ਆਈ ਜਾਂਦੇ, ਮਾਲ ਮਹਾ ਉਹੀ ਪੂਰਾ ਹੋਣ ਡਿਆ।
ਠੀਕ ਆ।
ਕਹੀਦਾ ਤੇ ਇਦਾਂ ਹੀ ਹਰ ਰੋਜ਼ ਵੀ ਅੱਜ ਵੀਡੀਓ ਪਾਉਨੇ ਅੱਜ, ਪਰ ਨਹੀਂ ਵੀਰ ਇੰਨੇ ਕੁ ਨਾਲ ਜੁੜਿਆ ਵੀ ਫੋਨ ਤੇ ਉਹ ਬਗੈਰ ਵੀਡੀਓ ਤੇ ਪਹੁੰਚ ਜਾਂਦੇ ਇੱਥੋਂ ਤੱਕ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਰੌਣਕ ਅੱਜ ਵੀ ਲੱਗੀ ਪੂਰੀ?
ਨਹੀਂ ਨਹੀਂ, ਅੱਜ ਵੀ ਮਾਲ ਆਪਣੇ ਕੋਲ ਕੋਈ 7 ਕੁ ਗਾਵਾਂ ਜੇ ਤੇ ਇੱਕ ਝੋਟੀ ਜੇ।
ਠੀਕ।
ਅਜੇ ਇੱਕ ਝੋਟੀ ਤੋਕੜ ਗੱਭਣ ਰਾਤੀ ਤੇ ਇੱਕ ਗਾਂ ਵੇਚ ਗਈ ਆ।
ਅੱਛਾ,
ਪਰਸੋਂ ਤੁਹਾਨੂੰ ਫੋਨ ਕੀਤਾ, ਫਿਰ ਪਰਸੋਂ ਤੁਸੀਂ ਗੇੜਾ ਮਾਰ ਕੇ ਕੱਲ ਤੁਹਾਡੇ ਕੋਲ ਆਇਆ ਨਹੀਂ ਗਿਆ।
ਠੀਕ ਆ, ਠੀਕ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦੇ ਕਰੀ।
ਨਾਮ ਆਪਣਾ ਉੱਤਮ ਸਿੰਘ ਜੇ, ਸਨ ਆਫ ਗੁਰਦੇਵ ਸਿੰਘ ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ,
ਫੋਨ ਨੰਬਰ 98554 76701।
ਠੀਕ ਹੈ ਜੀ,
ਇਹ ਤੇ ਆਪਣਾ WhatsApp ਚੱਲਦਾ ਜੇ। ਦੂਜਾ ਨੰਬਰ 98142 56054 ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਆਪਾਂ ਪਹਿਲਾਂ ਮੱਝ ਤੋਂ ਹੀ ਕਰ ਲਈਏ। ਚੰਗੀ ਤਿਆਰ ਹੋਈ ਆ, ਥੱਲੇ ਗਾਵਾਂ ਵਾਂਗੂ ਹਵਾਨਾ ਜਿਹੜਾ ਲੱਗਾ ਇਹਦੇ ਤੇ, ਚੰਗੇ ਕੱਦ ਕਾਠ ਦੀ ਤੇ ਪਿੱਠ ਪੁੜੇ ਤੋਂ ਵੀ ਚੰਗੀ ਆ, ਉਸ ਤਰ੍ਹਾਂ ਵੀ ਠੰਡੀ ਧੀਰੀ ਆ ਜਿਹੜੀ।
ਡੰਡਾ ਫੜੀ ਕਾਕਾ ਮੜਾ ਜਾ। ਹਾਂਜੀ, ਠੰਡੀ ਧੀਰੀ ਬਿਲਕੁਲ ਗਾਵਾਂ ਵਾਂਗੂ।
ਠੀਕ ਹੈ। ਕਿੰਨਵਾਂ ਸੂਆ ਅੱਜ ਵੀਰ ਜੀ ਇਹਦਾ?
ਸੂਆ ਵੀਰ ਜੀ ਕਹਿਣ ਨੂੰ ਭੈਣ ਦੂਜਾ ਕਹਿ ਦਈਏ, ਪਰ ਤੀਜੇ ਸੂਏ ਵਰਗੀ ਸੂਣਾ ਇਹਨੇ।
ਠੀਕ ਹੈ। ਤੇ ਦੁੱਧ ਕਿੰਨਾ ਚਵਾਈ ਜਾਊਗੀ?
ਹਾਂਜੀ ਹਾਂਜੀ। ਦੁੱਧ ਵੀਰ ਜੀ ਵੇਖਿਆ ਤੁਸੀਂ ਵਲੈਤ ਨਾਲ ਗਾਵਾਂ ਵਾਂਗੂ ਥੱਲੇ ਕੱਲਾ ਕੱਲਾ ਥਣ ਲੱਗਾ ਆ।
ਹਾਂਜੀ,
ਦੁੱਧ ਆਪਾਂ ਤੋਂ 15 ਲੀਟਰ ਦਾ ਰਿਕਾਰਡ ਹੈਗਾ, ਤੁਸੀਂ 13 14 ਦਾ ਨਾਰਮਲ ਮੰਨ ਕੇ ਚੱਲੋ ਵੀ ਇੰਨਾ ਕੱਢੇਗੀ।
ਠੀਕ।
ਬਾਕੀ ਕੋਈ ਵੀਰ ਸੇਵਾ ਕਰੇਗਾ ਦੁੱਧ ਭਰੇਗੀ, ਦੁੱਧ ਵਾਲੀ ਆ।
ਤੋਰੋ ਹੈ ਕਰੇ।
ਮੈਂ
ਬਾਕੀ ਅਜੇ ਇਹਨੇ ਤਿਆਰ ਹੋ ਜਾਣਾ ਵਾ ਹੋਰ।
ਅਜੇ ਕੋਈ ਸਿਰਫ ਆਣ ਕੇ ਓਪਰੇ ਥਾਂ ਰਾਤੀ ਆਈ, ਪੱਠੇ ਡੰਗਰ ਖਾਂਦਾ ਦਿਹਾੜੀ, ਬਾਕੀ ਇਹ 2-4 ਦਿਨ ਲੈ ਜਾਏਗੀ।
ਠੀਕ ਹੈ।
ਮੈਂ ਵੱਡੀ ਮੈਂ
ਬਾਕੀ ਭਾਰੇ ਪੱਲੇ ਦੀ ਮੱਝ ਆ ਜਿਹੜੀ, ਸਾਂਭੀ ਸੁੰਭੀ ਵੀ ਚੰਗੀ ਆ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਥੱਲਿਆਂ ਬੜੀ ਸਫਾਈ ਜੇ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਵੇਖੋ ਜਿੱਦਾਂ ਦੀ ਮੈਂ ਆ, ਗਾਵਾਂ ਵਾਂਗੂ ਦੁੱਧ ਕੱਢੇਗੀ ਚੰਗਾ ਭਲਾ, ਤੇ ਮੁੱਲ ਕਰਾਉਣ ਨੂੰ ਭਾਵੇਂ 1.25 ਲੱਖ ਕਰਾ ਲਓ, 90,000 ਦੀ ਦੇ ਦਾਂਗੇ।
ਹਾਂਜੀ ਹਾਂਜੀ, 90,000 ਦੀ।
ਹਾਂਜੀ ਹਾਂਜੀ।
ਬਾਕੀ ਵਿੱਚ ਮਾਨਤਾਨ ਕਰ ਦੋਗੇ ਹੋਰ?
ਹੋਰ 2000 ਛੱਡ ਦਾਂਗੇ ਵੀਰ ਜੀ।
ਚਲੋ ਬਾਕੀ ਕੁਛ ਮੌਕੇ ਤੇ ਮਾਨਤਾਨ ਕਰ ਦਿਓ।
ਮੌਕੇ ਤੇ ਵੀਰ ਕੋਈ ਫੋਨ ਲਾਏ 85,000 ਦੀ ਦੇ ਦਾਂਗੇ, ਬਾਕੀ ਮਾਣ ਤਾਣ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਕਰਾਂਗੇ।
ਠੀਕ। ਅੱਛਾ,
ਬਾਕੀ ਮੈਂ ਜਿਹੜੀ ਆ ਮੈਂ ਦੁੱਧ ਭਰਨ ਵਾਲੀ ਆ, ਬਾਕੀ ਠੰਡੀ ਤੇਰੀ ਇਹ ਨਹੀਂ ਵੀ ਉਹ ਜਿਹੀ ਆ।
ਠੀਕ ਹੈ ਜੀ। ਅਜੇ ਤਿਆਰ ਹੋਣੀ ਹੈ ਅਜੇ ਹੋਰ ਹਨਾ?
ਹਾਂਜੀ, ਬੈਠਾ ਨਹੀਂ ਜਾਣਾ ਮੈਂ ਕੋਲ।
ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਇੱਧਰ ਦੇਖ ਸਕਦੇ, ਗਾਂ ਨੂੰ ਵੀ ਹਵਾਨਾ ਚੰਗਾ ਭਰਨ ਦੀ ਆ ਤੇ ਪਛਾਣ ਵੀ ਚੰਗਾ ਭਰਨ ਦੀ ਆ। ਤੇ ਗਾਵਾਂ ਦਿਖਾਈ ਹੁਣ ਇੱਕ ਆ ਸਾਹੀਵਾਲ ਗਾਂ ਆ ਜਿਹੜੀ ਮੱਝ ਤੋਂ ਵੀ ਉੱਚੀ ਜਾਂਦੀ ਆ ਜਿਹੜੀ।
ਵੈੜ ਵੇਖੋ, ਸਾਹੀਵਾਲ ਦੇ ਸਾਹੀਵਾਲ ਛਾਲਾਂ ਮਾਰਦੀਆਂ ਨੇ।
ਅੱਛਾ।
ਇੱਧਰ ਵੇਖੋ ਜੀ, ਬੈਠੇ ਰਹੋ ਪਿੱਛੋਂ ਦੀ ਬੈਠ, ਜਿੱਥੇ ਮਰਜ਼ੀ ਹੱਥ ਫੇਰੋ।
ਠੀਕ ਹੈ ਜੀ।
ਤੇ ਛੜ ਲੱਤ ਚੁੱਕ ਜਾਏਗੀ।
ਠੀਕ ਹੈ ਜੀ। ਠੰਡੀ ਧੀਰੀ ਆ ਪੂਰੀ ਜਿਹੜੀ।
ਧੀਰੀ ਵੈੜ ਜੀ, ਠੰਡੀ ਧੀਰੀ।
ਠੀਕ ਹੈ, ਜਿੱਧਰ ਮਰਜ਼ੀ ਬਹਿ ਜਾਓ ਭਾਵੇਂ।
ਜਿੱਧਰ ਮਰਜ਼ੀ ਕੇ।
ਠੀਕ ਹੈ ਜੀ। ਤੇ ਸਾਂਭੀ ਵੀ ਕਿਸੇ ਵੀਰ ਨੇ ਚੰਗੀ ਰੀਝ ਨਾਲ ਆ, ਹਨਾ?
ਇਹ ਦੂਜਾ ਸੂਆ ਜੀ ਐਤਕੀ ਵੀਰ ਜੀ ਇਹਦਾ।
ਠੀਕ ਹੈ।
ਤੇ ਦੁੱਧ ਦਾ ਰਿਕਾਰਡ ਪਹਿਲੇ ਸੂਏ ਦਾ ਜਿਹੜਾ ਨਾ ਕੋਈ 22-23 ਲੀਟਰ ਭਰਦੀ ਰਹੀ, ਐਤਕੀ 25 ਲੀਟਰ ਭਰੇਗੀ ਜਿੱਦਾਂ ਸਾਂਭੀ ਆ।
ਤੇ ਬਾਕੀ ਦੁੱਧ ਮੱਝਾਂ ਵਰਗਾ।
ਦੁੱਧ ਮੱਝਾਂ ਵਰਗਾ, ਇਹ ਤੁਹਾਨੂੰ ਪਤਾ ਹੀ ਵੈਰਾਈਟੀ ਲੱਭਦੀ ਨਹੀਂ।
ਹਾਂਜੀ, ਹਾਂਜੀ।
ਲੱਭੇ ਤੇ ਛਾਲਾਂ ਮਾਰਨ ਵਾਲੀ ਲੱਭਦੀ ਆ, ਕਰੇ ਬੰਦਾ ਕੀ।
ਠੀਕ ਹੈ, ਬਾਕੀ
ਚਾਹੁੰਦਾ ਹਰ ਕੋਈ ਇਹ ਵੀ ਸਾਹੀਵਾਲ ਰੱਖੀਏ, ਪਰ ਹੁੰਦੀਆਂ ਗਰਮ ਨੇ ਤੇ ਠੰਡੇ ਕੋਈ ਕੋਈ ਵਿਰਲਾ ਵਿਰਲਾ।
ਤੇ ਬਾਕੀ ਐਡਾ ਕੱਦ ਕਾਠ ਵੀ ਤੇ ਰਾਜੀ ਵੀ ਪੂਰੀ ਜਿਹੜੀ।
ਮੱਝ ਲਾਗੇ ਛੋਟੀ ਜਾਪਣ ਡਈ ਆ।
ਹਾਂਜੀ, ਹਾਂਜੀ। ਮੱਝ ਤੋਂ ਵੀ ਜ਼ਿਆਦਾ ਚੌੜਾਈ 'ਚ ਆ ਜਿਹੜੀ ਹੈ। ਸਾਹੀਵਾਲ ਗਾਵਾਂ ਦੇ ਹਿਸਾਬ ਨਾਲ ਜੇ ਲਾਈਏ ਤੇ ਕੱਦ ਕਾਠ ਇਹਦਾ ਉੱਚਾ। ਬਾਕੀ ਅਜੇ ਤਿਆਰ ਹੋਣੀ ਹੈ, ਚੰਗੀ ਭਰਨੀ ਪੂਰੀ ਥੱਲੇ। ਅਜੇ 15 ਦਿਨ ਕਹਿੰਦੇ ਖੜਦੀ ਆ।
ਠੰਡੀ ਧੀਰੀ, ਇੱਧਰ ਵੇਖੋ, ਰਸਾ ਛੱਡ ਇਹ ਨਹੀਂ ਜਾਣੀ।
ਠੀਕ ਹੈ ਜੀ। ਉੱਥੇ ਬੰਨ੍ਹ ਦਿਓ ਵੀਰ ਜੀ। ਬਾਕੀ ਪੂਰੀ ਸਫਾਈ ਜਿਹਾ ਜਿੰਨੀ ਵੀ ਆ, ਬਾਕੀ ਖੜਨੀ ਤੁਸੀਂ ਆਪਣੀ ਸਮਝ ਨਾਲ ਵੇਖ ਚਾਖ ਕੇ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ, ਤੁਹਾਨੂੰ ਦੱਸ ਹੀ ਦਿੱਤਾ ਵੀ ਜਿੱਦਾਂ ਦੀ ਵੈੜ ਆ। ਹਾਂਜੀ। ਦੂਜਾ ਸੂਆ, ਮੱਝ ਨਾਲੋਂ ਵੱਡੀ ਆ, ਪਲੀ ਜੁੜੀ ਆ।
ਹਾਂਜੀ।
ਮੁੱਲ ਕਰਨ ਨੂੰ ਇਹਦਾ 85 ਕਰ ਛੱਡੀਏ, 80 ਕਰ ਛੱਡੀਏ।
ਹਾਂਜੀ।
70,000 ਰੁਪਏ ਦੀ ਦੇ ਦਾਂਗੇ।
ਅੱਛਾ, 70,000 ਦੀ ਦੇ ਦੋਗੇ?
70 ਦੀ ਦੇ ਦਾਂਗੇ।
ਬਾਕੀ ਵਿੱਚ ਛੋਟ ਛਾਟ ਕਰ ਦੋਗੇ?
5000 ਰੁਪਏ ਹੋਰ ਛੱਡ ਦਾਂਗੇ। ਅੱਛਾ। 65,000 ਦੀ ਦੇ ਦਾਂਗੇ। ਬਾਕੀ ਵੀਰ ਕੋਈ ਫੋਨ ਲਾਏ। ਅੱਛਾ। ਆਉਂਦੀ ਨਹੀਂ ਗੀ ਇੰਨੇ ਦੀ ਵੈੜ ਇਦਾਂ ਦੀ।
ਠੀਕ ਆ।
ਲੱਭਦਾ ਹੀ ਨਹੀਂਗਾ ਪੀਸ।
ਠੀਕ ਆ।
ਇਹ ਢਿੱਲਾਂ ਵੇਖੋ ਨੇ, ਖੁੱਲਣਾ ਵੇਖੋ ਕਿੱਥੇ ਗਿਆ।
ਠੀਕ ਹੈ ਜੀ, ਤਿਆਰ ਹੋਣੀ ਹੈ ਪੂਰੀ, ਹਨਾ? ਠੀਕ ਹੈ।
ਵੀਰ ਕੋਈ ਫੋਨ ਲਾਏ, ਜਿੰਨਾ ਵੀ ਹੋ ਸਕੇ ਮਾਣ ਕਰਾਂਗੇ ਵੱਧ ਤੋਂ ਵੱਧ।
ਤੇ ਹੁਣ ਆ ਗਈ ਆਪਣੇ ਕੋਲ ਦੂਸਰਾ।
ਸੂਆ ਦੇ, ਚਾਰ ਦੰਦ ਮੂੰਹ ਤੋਂ ਵੈੜ।
ਠੀਕ ਆ। ਹਾਂਜੀ। ਤੇ ਕੱਦ ਕਾਠ ਇਹਦਾ ਵੀ ਪੂਰਾ ਜਵਾਨ ਹੀ ਹੈ, ਹਨਾ?
ਪੂਰੀ ਵੱਡੀ ਵੈੜ ਹੈ, ਛੋਟੀ ਥੋੜੀ ਆ ਫਿਰ।
ਤੇ ਬਾਕੀ ਬੋਡੀ ਦੀ ਸ਼ਾਈਨ ਇਹਦੀ ਵੀ ਚੰਗੀ ਹੈ।
ਬਹੁਤ ਹੀ ਵਧੀਆ ਜੀ।
ਇਹ ਕਿੰਨਾ ਕੁ ਦੁੱਧ ਚਵਾ ਜੂ ਪਹਿਲੇ ਸੂਏ?
ਵੇਖੋ ਜੀ, ਪਹਿਲਾ ਸੂਆ, ਥਣ ਥੁਣ ਅੱਗੋਂ ਦੀ ਵਿਖਾਓ, ਚੰਗਾ ਹੈ ਜੇ ਕੱਢਣ ਡਈ ਹੈ ਥਣ, ਜੇ ਕੋਈ ਟਾਈਮ ਖੜੇਗੀ।
ਹਾਂਜੀ।
ਉਹ ਖਲੋ ਕਰਮ ਵਾਲੀ ਨਾ।
ਆਹ ਦੇਖ ਸਕਦੇ ਜੀ।
ਨਾ, ਨਾ।
ਥਣ ਹੁਣ ਤੋਂ ਹੀ ਹੱਥ ਚ ਆਉਣ ਵਾਲਾ, ਗੁਲਾਬੀ ਰੰਗ ਦਾ ਥਣ ਹੈ ਜਿਹੜਾ।
ਬਾਕੀ ਦੁੱਧ ਵੇਖੋ, ਵੈੜਾਂ ਜਿਹੜੀਆਂ ਨੇ 14-15 ਲੀਟਰ ਨਾਰਮਲ ਭਰੇਗੀ, ਅਵਲ ਵੱਧ ਵੀ ਭਰ ਸਕਦੀ ਆ, ਪਰ ਅਸੀਂ ਓਨਾ ਕਹਿੰਦੇ ਵੀ ਜੇ ਅਗਲੇ ਦੇ ਘਰ ਜਾ ਕੇ ਵੱਧ ਕੱਢੇ।
ਠੀਕ ਹੈ ਜੀ।
ਦਸੀਏ।
ਚਲੋ ਤੋਰ।
ਮੂੰਹ ਦੇ ਨਾਲ ਐਵੇਂ ਕਹਿ ਦਈਏ 20 ਲੀਟਰ ਕੱਢਣਾ, 25 ਲੀਟਰ।
ਬਾਕੀ ਉਹ ਤੇ ਸੇਵਾ ਤੇ ਆ।
ਸੇਵਾ ਤੇ ਆ।
ਹਾਂਜੀ।
ਭਰੀਏ ਜਦੋਂ ਭਰਨਾ ਬੜਾ ਔਖਾ ਜੇ। ਬਾਕੀ ਵੈੜ ਵੇਖੋ, ਸਫਾਈਦਾਰ ਆ, ਸਪੈਸ਼ਲ ਵੱਛੀ ਆ।
ਬਾਕੀ ਸੋਹਣੀ ਬੜੀ ਆ ਜਿਹੜੀ। ਚੰਗੀ ਤਿਆਰ ਹੁੰਦੀ ਥੱਲੇ ਵੀ। ਬਾਕੀ ਅੱਗੇ ਖੜਨੀ ਤੁਸੀਂ ਆਪਣੀ ਸਮਝ ਨਾਲ ਵਾ। ਅਜੇ ਪੂਰੀ ਤਿਆਰ ਹੋਣੀ ਆ ਥੱਲੇ ਵੀ।
ਤੇ ਇਹਦਾ ਮੁੱਲ?
ਮੁੱਲ ਵੀਰ ਜੀ ਵੇਖੋ, ਇਦਾਂ ਦੀਆਂ ਵੱਛੀਆਂ ਦਾ ਚਲੋ ਆਪਾਂ ਆਪਣੀ ਪਸੰਦ ਆ 70-80 ਹਜ਼ਾਰ ਦੀ ਨਾਰਮਲ ਰੇਟ ਕਰ ਦਿੰਦੇ ਆ ਹਰ ਕੋਈ, ਪਰ ਆਪਾਂ 60,000 ਦੀ ਦੇ ਦਾਂਗੇ, 60,000 ਦੀ ਦੇ ਦਾਂਗੇ, 2000 ਹੋਰ ਛੱਡ ਦਾਂਗੇ, 58,000 ਦੀ ਦੇ ਦਾਂਗੇ।
ਹਾਂਜੀ, 60,000 ਦੀ ਦੇ ਦੋਗੇ, ਬਾਕੀ ਵਿੱਚੋਂ ਛੋਟ ਛਾਟ ਕਰ ਦੋਗੇ ਹੋਰ? ਅੱਛਾ,
ਬਾਕੀ ਵੀਰ ਕੋਈ ਫੋਨ ਲਾਏ ਹੋਰ ਮਾਣ ਤਾਣ ਜਿੰਨਾ ਹੋ ਸਕੇ ਕਰਾਂਗੇ ਵੱਧ ਤੋਂ ਵੱਧ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਕ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹ ਵੀ ਕ੍ਰੋਸ 'ਚ ਹੀ ਆ।
ਇਹ ਵੀ ਗੱਭਣ ਜੇ ਵੀਰ ਜੀ, ਦੂਜਾ ਸੂਆ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੀ?
ਦੁੱਧ ਇਹ ਵੀ 15-16 ਲੀਟਰ ਭਰੇਗੇ ਜੇ ਬੰਨਾ ਵੱਛੀ ਨੇ, ਵੇਖੋ ਕੱਚੀ ਆ ਤੇ ਠੰਡੀ ਧੀਰੀਆਂ ਵਹਿੜਾਂ ਸਾਰੀਆਂ, ਜਿੱਦਾਂ ਮਰਜ਼ੀ ਥੱਲੇ ਥਣ ਖਿੱਚੋ, ਕੋਈ ਚੱਕਰ ਨਹੀਂ।
ਇਹ ਵੀ ਠੰਡੀ ਧੀਰੀ ਆ ਜਿਹੜੀ ਹਨਾ। ਠੀਕ ਹੈ ਜੀ, ਚਲੋ ਤੋਰੋ ਹਾਂ ਫਿਰ ਇਹਨਾਂ ਨੂੰ। ਬਾਕੀ ਇਹ ਹੈ ਕਿ ਜੇ ਗੱਭਣਾ ਵਾ ਟਾਈਮ ਖੜਦੀਆਂ ਵਾ ਜੇ ਥੋੜਾ ਥੋੜਾ ਆਪਣਾ ਕੋਈ ਵੀ,
ਅਜੇ ਬੰਨ ਗਈਆਂ ਵਹਿੜਾਂ ਥੱਲੇ ਨਾ।
ਤੇ ਚੰਗੀਆਂ ਤਿਆਰ ਹੋਣੀਆਂ ਵਾ ਇਹ ਸਾਰੀਆਂ। ਇਹ ਕਿ ਇੰਨੇ ਕੁ ਦਿਨ ਪਸ਼ੂ ਕੱਚਾ ਹੋਵੇ ਤੇ ਘਰੇ ਜਾ ਕੇ ਦਿਲ ਆ ਜਾਂਦਾ ਚੰਗੀ ਤਰ੍ਹਾਂ। ਕੱਦ ਕਾਠ ਪੱਖੋਂ ਇਹ ਵੀ ਚੰਗੀ ਆ। ਬਾਕੀ ਇਹ ਕਿ ਥੋੜੇ ਕੁ ਪੈਰ ਬੰਨ੍ਹਣ ਵਾਲੇ ਪਿਛਲੇ ਆਪਾਂ ਦੇਖ ਸਕਦੇ, ਥੋੜੇ ਕੁ ਨਹੁੰ ਵਧੇ ਆ,
ਉਹ ਇੱਥੇ ਹੈਗਾ ਬਾਕੀ ਤੋਰੇ
ਬਿਲਕੁਲ ਕੰਪੈਕਟ ਜੇ ਹਵਾਨਾ ਤਿਆਰ ਕਰਨਾ ਇਹਨੇ ਵੀ। ਤੇ ਇਹਦਾ ਮੁੱਲ ਵੀਰ ਜੀ?
ਹਰਪ੍ਰੀਤ ਜੀ ਵੇਖ ਲਓ ਤੁਸੀਂ, ਹਿਸਾਬ ਲਾ ਲਓ, ਇਹੋ ਜਿਹੀਆਂ ਵੱਛੀਆਂ ਵੇਖ ਲਓ, ਕੱਦ ਕਾਠ ਪੂਰਾ, ਕਿਸੇ ਗੱਲੋਂ ਖੁੰਝੀ ਨਹੀਂ ਹੈਗੀ।
ਹਾਂਜੀ ਹਾਂਜੀ,
ਇਹੋ ਜਿਹੀ ਦਾ ਵੀ ਮੁੱਲ ਕਰਨ ਨੂੰ ਭਾਵੇਂ 65 ਕਰ ਲਈਏ, 60 ਕਰ ਲਈਏ, ਪਰ ਨਹੀਂ, ਆਪਾਂ ਮੁੱਲ ਆਪਣਾ ਜਾਇਜ਼ ਹੁੰਦਾ, ਅੱਗੇ ਵੀ ਅੱਜ ਵੀ ਜਾਇਜ਼ ਹੀ ਹੋਏਗਾ।
ਠੀਕ ਆ। ਕਿੰਨਾ?
50,000 ਰੁਪਏ ਦੇ ਦਾਂਗੇ ਵੀਰ ਜੀ, 50,000 ਦੀ।
50,000 ਦੀ। ਵਿੱਚ ਮਾਨਤਾਨ ਕਰ ਦੋਗੇ ਹੋਰ?
5,000 ਹੀ ਹੋਰ ਡਾ ਦਿਆਂਗੇ, ਹੋਰ ਦੱਸੋ 45,000 ਦੀ ਕਰ ਦਾਂਗੇ, 45,000, ਕਿਉਂ ਜਿੱਦਾਂ ਮਾਲ ਮਿਲਿਆ ਉਦਾਂ ਦੇ ਹੀ ਜਾਣਾ।
ਅੱਛਾ, 45,000 ਦੀ ਦੇ ਦਿਓਗੇ। ਠੀਕ ਹੈ ਜੀ, ਠੀਕ ਹੈ,
ਤੇ ਬਾਕੀ ਵੀਰ ਕੋਈ ਫੋਨ ਲਾਏ ਹੋਰ ਵੀ ਵੱਧ ਤੋਂ ਵੱਧ ਮਾਣ ਕਰਾਂਗੇ। ਵੱਛੀ ਠੰਡੀ ਧੀਰੀ ਆ।
ਮਾਨਤਾਨ ਮੌਕੇ ਤੇ ਹੋ ਜਾਊਗਾ। ਤੇ ਹੁਣ ਆ ਗਈ ਚੌਥੇ ਨੰਬਰ ਤੇ, ਇਹ ਵੀ ਕ੍ਰੋਸ 'ਚ ਹੀ ਆ।
ਹਾਂਜੀ, ਕੱਦ ਕਾਠ ਵਾਲੀ ਚੌਥੇ ਨੰਬਰ ਤੇ ਆ ਗਈ। ਇਹਦੀ ਕ੍ਰੋਸ ਆਇਰ ਸ਼ਹਿਰ ਚ ਆਉਂਦੀ ਆ ਤੇ ਫਿਰ ਵੇਖੋ ਠੰਡੀ ਧੀਰੀ, ਇਹ ਨਹੀਂ ਵੀ ਕਿਤੇ ਇਹਨੇ ਵੀ ਛਲ ਮਾਰਨੀ ਆ।
ਅੱਛਾ, ਠੀਕ ਹੈ।
ਹਾਂਜੀ
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਜੇ ਵੇਖੋ ਜਿੱਦਾਂ ਦੇ ਜਾਤ ਕਾਤ ਵਾਲੀ ਵਹਿੜ ਵੀ ਪਲੀ ਜੁੜੀ ਹੈ, ਇਹ ਦੁੱਧ 13-14 ਲੀਟਰ ਨਾਰਮਲ ਇਹਨੇ ਵੀ ਕੱਢੀ ਜਾਣਾ।
ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ, ਪਰ ਵੀਰ ਜੀ ਜੇ ਟਾਈਮ ਥੋੜਾ ਜਿਹਾ ਸੂਣ ਚ ਲੈਂਦੀ ਆ, ਉਹਨਾਂ ਤਰੀਕ ਨਹੀਂ ਲਈ, ਕੋਈ 10-20 ਦਿਨ ਮਹੀਨਾ ਵੀ ਖੜ ਸਕਦੀ ਆ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਕਿਉਂਕਿ ਕਈ ਵੀਰ ਕਹਿ ਦਿੰਦੇ ਆ ਜੇ ਪਹਿਲਾਂ ਸੂਬੇ ਤਾਂ ਵੀ, ਜੇ ਕੋਈ 4 ਦਿਨ ਵੱਧ ਲਾ ਜੇ ਤਾਂ ਵੀ ਕਹਿੰਦੇ, ਇਸ ਕਰਕੇ ਪਹਿਲਾਂ ਦੱਸ ਦਿੰਦੇ ਵੀ ਕੋਈ ਟਾਈਮ ਥੋੜਾ ਬਹੁਤਾ ਵੱਧ ਘੱਟ ਖੜ ਸਕਦੀ ਆ ਬਾਕੀ।
ਹਾਂਜੀ, ਇਹ ਗੱਬਣ ਪਸ਼ੂ ਦੇ ਦਿਨਾਂ ਦਾ ਕੋਈ ਵੀ ਪੱਕਾ ਫਿਕਸ ਨਹੀਂ ਹੁੰਦਾ, ਕੋਈ ਦਿਨ ਕੋਈ 10 ਵੱਧ ਵੀ ਖੜ ਸਕਦੀਆਂ ਤੇ ਪਹਿਲਾਂ ਵੀ ਸੂ ਸਕਦੀਆਂ।
ਹਾਂਜੀ ਹਾਂਜੀ, ਵੇਖੋ ਵੈਸੇ
ਕੋਈ ਵੀ ਉਸ ਹਿਸਾਬ ਨਾਲ ਹੀ ਆਪਣੀ ਸਮਝ ਨਾਲ ਹੀ ਅੰਦਾਜ਼ੇ ਨਾਲ ਵੇਖ ਚਾਖ ਕੇ ਖੜੇ।
ਬਾਕੀ ਥਣ ਗੁੱਲ ਵਧੀਆ ਲੱਗਾ, ਪਲੀ ਜੁੜੀ ਆ।
ਕਈ ਵਾਰੀ ਵੀਡੀਓ 'ਚ ਕਿਹਾ ਹੁੰਦਾ 10 ਦਿਨ ਖੜੋਗੀ, ਉਹ 5 ਦਿਨਾਂ 'ਚ ਸੂ ਪੈਂਦੀ ਆ, ਤੇ ਤਾਂ ਵੀ ਕਹਿੰਦੇ 5 ਦਿਨ ਪਹਿਲਾਂ ਸੂ ਪਈ ਆ।
ਹਾਂਜੀ,
ਤੇ ਜੇ 5 ਉੱਤੇ ਲੈ ਜੇ ਫਿਰ ਕਹਿੰਦੇ 5 ਵੱਧ ਲੈ ਗਈ। ਉਸ ਹਿਸਾਬ ਨਾਲ ਕੋਈ ਵੀਰ ਆਪਣਾ ਸਮਝ ਕੇ ਵੇਖ ਚਾਖ ਕੇ ਅੰਦਾਜ਼ੇ ਨਾਲ ਕਰੇ।
ਠੰਡੀ ਧੀਰੀ ਆ, ਬਾਨਾ ਵੱਛੀ ਨੇ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ ਜਿੱਦਾਂ ਤੁਸੀਂ ਦੱਸਿਆ ਵੀਰ ਕਹਿੰਦੇ ਸਾਂਭਣੀ ਆ, ਖੜਨੀ ਆ, ਬਾਕੀ ਜਦੋਂ ਤਿਆਰ ਹੋ ਗਈ ਵੱਛੀ ਇਹ ਵੀ 50-55 ਹਜ਼ਾਰ ਦੀ ਆ, ਪਰ ਆਪਾਂ ਸਾਂਭ ਛੱਡ ਕੇ ਦਾਂਗੇ ਇਹਦੀ ਵੀ।
ਹਾਂਜੀ, ਠੀਕ ਆ। ਹਾਂਜੀ,
ਮੁੱਲ ਕਰਾਉਣ ਨੂੰ ਇਹਦਾ ਭਾਵੇਂ 40 ਕਰਾ ਲਓ, 45 ਕਰਾ ਲਓ, 32,000 ਦੀ ਦੇ ਦਾਂਗੇ ਵੀਰ।
ਅੱਛਾ, 32,000 ਦੀ।
ਹਾਂਜੀ ਹਾਂਜੀ, 2000 ਹੀ ਹੋਰ ਡਾ ਦਾਂਗੇ, 30,000 ਦੀ ਦੇ ਦਾਂਗੇ।
ਬਾਕੀ ਵਿੱਚੋਂ ਛੋਟ ਛਾਟ ਹੋਰ ਕਰ ਦੋਗੇ?
ਬਾਕੀ ਵੀਰ ਕੋਈ ਫੋਨ ਲਾਏ ਹੋਰ ਮਾਣ ਵੱਧ ਤੋਂ ਵੱਧ ਜਿੰਨਾ ਸਹੀ ਕਰਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਆ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਤੇ ਹੁਣ ਇੱਕ ਹੋਰ ਆ ਗਈ ਆਪਣੇ ਕੋਲ ਪੰਜਵੇਂ ਨੰਬਰ ਤੇ।
ਚੱਲ
ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਢਿੱਲਾਂ ਬਹੁਤ, ਇਹ ਵੀ ਠੰਡੀ ਧੀਰੀ ਵੈੜ ਹੈ।
ਕੱਦ ਕਾਠ ਦੀ ਇਹ ਵੀ ਚੰਗੀ ਆ।
ਤੇ ਨਾਲੇ ਪਸ਼ੂ ਵਾਲਿਆਂ ਦਾ ਡਰਦਾ, ਬਾਕੀ ਠੰਡੇ ਧੀਰੇ ਕੋਈ ਚੱਕਰ ਨਹੀਂ ਇਹੋ ਜਿਹਾ।
ਠੀਕ ਆ।
ਨਾ ਕਰ ਕਰਮਾ।
ਥੋੜਾ ਜਿਹਾ ਕਈ ਵਾਰੀ ਡਰ ਜਾਂਦੀਆਂ ਵਾ।
ਬਾਕੀ ਠੰਡੀਆਂ ਧੀਰੀਆਂ ਨੇ।
ਸੂਆ ਕਿੰਨਵਾਂ ਜੇ ਇਹਦਾ?
ਇਹ ਦੂਜਾ ਸੂਆ ਜੇ ਵੈੜ ਦਾ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ 15-16 ਲੀਟਰ ਭਰੇਗੀ, ਢਿੱਲਾਂ ਢਾਲਾਂ ਚੰਗੀਆਂ, ਟਾਈਮ ਕੋਈ 5-7 ਦਿਨ ਖੜੇਗੀ ਵੈੜ।
ਠੀਕ ਆ।
ਹਾਂਜੀ ਹਾਂਜੀ,
ਤੋਰੋ ਫਿਰ ਇੱਕ ਵਾਰੀ ਨੂੰ।
ਵੱਡੀ ਜੀ ਵੈੜ ਹੈ ਵੀ।
ਬਾਕੀ ਕੱਦ ਕਾਠ ਦੀ ਚੰਗੀ ਆ ਜਿਹੜੀ ਇਹ ਵੀ। ਇਹ ਥੋੜਾ ਜਿਹਾ ਡਰਦੀ ਡਰਦੀ ਜੀ ਆ। ਬਾਕੀ ਹੈਗੀ ਇਹ ਵੀ ਜਰਸੀ ਕ੍ਰੋਸ 'ਚ ਹੀ ਆ। ਇਹ ਮਾਲ ਸਾਰਾ ਹੀ ਗਰਮੀਆਂ ਵਾਲਾ ਆ।
ਜਿੱਦਾਂ ਵੀਰ ਜੀ ਤੁਹਾਨੂੰ ਦੱਸਿਆ ਵੀ ਜਰਸੀ ਕ੍ਰਾਸ 'ਚ ਆ, ਜਿੱਦਾਂ ਗਰਮੀਆਂ ਵਾਲਾ ਮਾਲ ਹੈ, ਇਹਨਾਂ ਨੂੰ ਜਿੱਦਾਂ ਗਰਮੀ ਦਾ ਮੌਸਮ ਵੀ ਆ ਜੇ ਪਰਵਾਹ ਕੋਈ ਨਹੀਂ, ਧੁੱਪੇ ਛਾਵੇਂ ਜਿੱਥੇ ਮਰਜ਼ੀ ਬੱਝੀਆਂ ਰਹਿਣ।
ਹਾਂਜੀ ਹਾਂਜੀ ਹਾਂਜੀ।
ਬਾਕੀ ਦੁੱਧ ਵੀ ਇਹਨਾਂ ਦਾ ਵਧੀਆ ਫੈਂਟ ਵਾਲਾ ਆ।
ਤੇ ਇਹਦਾ ਮੁੱਲ
ਮੁੱਲ ਵੀਰ ਜੀ ਇਹਦਾ ਵੀ ਆਪਣਾ ਨਾਰਮਲ ਹੀ ਅੱਜ ਮੰਗਣ ਨੂੰ ਇਹਦਾ ਵੀ 60 ਕਰਾ ਲਓ ਭਾਵੇਂ 65 ਕਰਾ ਲਓ, 48,000 ਦੀ ਦੇ ਦਾਂਗੇ।
ਕਿੰਨਾ? 48,000 ਦੀ।
ਹਾਂਜੀ,
ਬਾਕੀ ਵਿੱਚ ਛੋਟ ਛਾਟ ਕਰ ਦੋਗੇ?
3000 ਹੀ ਹੋਰ ਹੁਣੇ ਡਾ ਦਾਂਗੇ, 45,000 ਦੀ ਦੇ ਦਾਂਗੇ।
ਅੱਛਾ, ਪੂਰੇ 45 ਦੀ।
ਬਾਕੀ ਵੀਰ ਕੋਈ ਫੋਨ ਲਾਏ ਹੋਰ ਹੀ ਮਾਨ ਤਾਨ ਕਰਾਂਗੇ ਵੱਛੀਆਂ ਤੇ।
ਠੀਕ ਹੈ ਜੀ।
ਬਾਕੀ ਮਾਲ ਸਾਫ ਸੁਥਰਾ, ਕੋਈ 1 ਰੁਪਈਆ ਦਾ ਨੁਕਸ ਨਹੀਂ, ਇੱਥੇ ਆਣ ਕੇ ਤਸੱਲੀ ਕਰਕੇ ਮਾਲ ਦੀ ਖੜੇ ਕੋਈ।
ਹਾਂਜੀ। ਤੇ ਹੁਣ ਇੱਕ ਹੋਰ ਆ ਵੀ ਗੱਭਣ ਜੀ।
ਹਾਂਜੀ ਹਾਂਜੀ, ਇਹ ਵੀ ਗੱਭਣ ਜੇ ਵੀ ਕੋਈ ਦੇਣਾ ਜੇ 10 ਲੈਂਦੀ ਜੇ। ਬਾਕੀ ਵੇਖੋ ਇਹ ਵੀ ਸਾਹੀਵਾਲ ਪੱਖ ਰੱਖਦੀ ਜੇ, ਤੇ ਬਾਕੀ ਵੇਖੋ ਠੰਡੀ ਧੀਰੀ ਆ।
ਠੀਕ ਹੈ।
ਵੇਖੋ ਜੀ, ਵੇਖੋ ਜੀ ਥਣ ਨੇ ਕੱਢਣੇ ਆ ਜੇ।
ਠੀਕ ਆ।
ਹਾਂ
ਤੋਰੋ ਹਾਂ ਫਿਰ ਇਹਨਾਂ ਨੂੰ।
ਆ ਜਾ
ਤੇ ਇਹਦਾ ਮੁੱਲ?
ਵੀਰ ਜੀ। ਵੇਖੋ ਦੇਣਾ ਜੇ ਕੋਈ, ਤੁਹਾਨੂੰ ਦੱਸਿਆ ਵੀ ਇਹਨੇ 10-15 ਹੀ ਲੈਣੇ ਆ, ਸਾਂਭ ਹੈਗੀ ਆ ਇਹਦੀ ਵੀ, ਤੇ ਇਹਦੀ ਸਾਂਭ ਛੱਡ ਕੇ ਜਾਣੀ ਤਾਂ ਵੱਛੀ ਤਿਆਰ ਹੋ ਗਈ।
ਹਾਂਜੀ।
ਵੱਛੀ ਇਹ ਵੀ 45,000 ਦੀ ਆ, ਪਰ ਆਪਾਂ ਤਾਂ 32,000 ਰੁਪਈਆ ਦੇ ਦਾਂਗੇ, 2000 ਰੁਪਈਆ ਹੋਰ ਛੱਡ ਦਾਂਗੇ, 30,000 ਦੀ ਪੂਰੇ ਦੇ ਦਾਂਗੇ, ਕਿਉਂਕਿ ਵੀਰ ਕਿਸੇ ਨੇ ਸਾਂਭਣੀ ਆ।
ਠੀਕ ਆ। 32,000 ਵਿੱਚ ਛੋਟ।
ਬਾਕੀ ਇਹਨਾਂ ਦੀ ਆਉਂਦੀ ਨਹੀਂ ਵੈੜ, ਅੱਜ ਵੀ ਵੈੜ 40-45 ਹਜ਼ਾਰ ਦੀ ਆ, ਪਰ ਅਸੀਂ ਨਹੀਂ ਕਹਿੰਦੇ ਆ ਵੀ ਜਿੱਦਾਂ ਮਿਲੀ ਉਦਾਂ ਹੀ ਜਾਏ ਵੈੜ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਵੇਖੋ ਮੂੰਹ ਇਹਦਾ ਵੇਖੋ ਵਧੀਆ ਕੰਨ ਕੁੰਨ।
ਤੇ ਹੁਣ ਇੱਕ ਸੂਈ ਸਵਾਈ ਵੀ ਜੀ।
ਇਹ ਸੂਈ ਸਵਾਈ ਆ ਗਈ ਜੀ ਵੀ।
ਠੀਕ ਹੈ।
ਇਹ ਸੂਈ ਸਵਾਈ ਵੈੜ ਜੇ ਥੱਲੇ 8 ਲੀਟਰ ਵਾਲੇ ਦੁੱਧ ਤਿਆਰ ਨੇ, ਸਾਂਭੀ ਨਹੀਂ ਗਏ, ਦੁੱਧ ਇਹ ਵੀ 13-14 ਲੀਟਰ ਭਰੇਗੀ।
ਕਿੰਨਾ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਕੋਈ 10 ਦਿਨ ਹੋ ਗਏ, ਉਹ ਮਗਰ ਵੱਛਾ ਜੇ ਦਿਖਾਉਣੇ ਆ ਵੀ।
ਚਲੋ ਬੱਚਾ ਵੀ ਦਿਖਾ ਦਿੰਦੇ, ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ, ਬਾਕੀ ਬਿਲਕੁਲ ਚਵਾਪ ਸਮਾ ਦੀ ਓਕੇ ਆ ਬਿਲਕੁਲ।
ਅਜੇ ਸਾਰੀਆਂ ਗੱਭਣਾਂ ਹੀ ਆ ਤੇ ਇੱਕੋ ਹੀ ਸੂਈ ਆ ਬਸ।
ਇੱਕੋ ਹੀ ਸੂਈ ਆ ਬਸ।
ਗੱਭਣਾਂ ਤੁਸੀਂ ਆਪਣੀਆਂ ਪਾਸ ਕਰਕੇ ਤਿੱਪ ਕੇ ਖੜਨੀਆਂ ਇੱਥੋਂ ਹੀ। ਆਹ ਬੱਚਾ ਜਿਹੜਾ ਇਹਦਾ, ਦੁੱਧ ਇਹਦੇ ਕੋਲ ਮੌਕੇ ਤੇ 8 ਲੀਟਰ ਜਿਹੜਾ ਦੱਸਦੇ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ, ਇਹ ਮੁਫਤ ਮੁੱਲ ਦਾ ਹੀ ਹਿਸਾਬ ਨਾਲ 8 ਲੀਟਰ ਠੰਡਾ ਕਰਕੇ ਦੁੱਧ ਆ, ਇਹ ਨਹੀਂ ਵੀ ਕਹਿਣ ਨਾ ਆ।
ਹਾਂਜੀ।
ਦੁੱਧ ਜਿੱਦਾਂ ਚਾਰੂ ਆ, ਦੁੱਧ 13-14 ਲੀਟਰ ਭਰੇਗੀ।
ਹਾਂਜੀ।
ਬਾਕੀ ਮੁੱਲ ਕਰਾਉਣ ਨੂੰ ਇਹਦਾ ਭਾਵੇਂ 35 ਕਰਾ ਲਓ, 40 ਕਰਾ ਲਓ, 25,000 ਰੁਪਏ ਦੇ ਦਾਂਗੇ।
ਅੱਛਾ।
25,000 ਦੀ।
25,000 ਦੀ।
ਹਾਂਜੀ ਹਾਂਜੀ।
ਵਿੱਚ ਮਾਣ ਤਾਣ ਹੋਰ ਕਰ ਦੋਗੇ?
2000 ਰੁਪਏ ਹੋਰ ਛੱਡ ਦਾਂਗੇ, 23,000 ਦੀ ਦਾਂਗੇ, ਪਰ 23 ਦੀ ਆਉਂਦੀ ਨਹੀਂ ਇਹਦੇ ਨਾਲ ਦੀ।
ਠੀਕ ਹੈ ਜੀ।
ਆਣ ਕੇ ਵੀਰ ਕੋਈ ਤਸੱਲੀ ਕਰਕੇ ਖੜੇ।
ਹਾਂਜੀ।
ਕਈ ਵੀਰ ਕਹਿ ਦਿੰਦੇ ਆ, ਯਾਰ ਮੁੱਲ ਸਸਤਾ ਹੋਵੇ, ਕੋਈ ਨੁਕਸ ਨਾ ਹੋਏ।
ਹਾਂਜੀ।
ਪਰ ਨਹੀਂ, ਅਸੀਂ ਸੋਚਦੇ ਵੀ ਜਿੱਦਾਂ ਮਾਲ ਮਿਲਿਆ ਉਦਾਂ ਹੀ ਜਾਏ।
ਹਾਂਜੀ।
ਵਪਾਰੀ ਨੂੰ ਤੇ ਇਹ ਲਾਲਚ ਹੁੰਦਾ, 1000 ਵੱਧ ਗਿਆ, 1500 ਵੱਧ ਗਿਆ ਤੇ ਕੰਮ ਤੁਰਿਆ ਰਿਹਾ, ਆਈ ਚਲਾਈ ਚੱਲਦੀ ਰਹੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਬਾਕੀ ਜਿੱਦਾਂ ਤੁਸੀਂ ਦੱਸਿਆ ਵੀ ਮਾਲ ਇੱਥੇ ਤਸੱਲੀ ਕਰਕੇ ਖੜੇ ਕੋਈ ਹਰ ਕੋਈ ਵੀਰ।
ਹਾਂਜੀ ਹਾਂਜੀ।
ਕਿਉਂਕਿ ਕੋਈ ਹੇਰਾ ਫੇਰੀ ਨਹੀਂ, ਅਸੀਂ ਗਾਂਹ ਵੀ ਮਾਲ ਵੇਚਣਾ, ਇੱਕ ਦਿਨ ਨਹੀਂ ਵੇਚਣਾ ਹੈਗਾ।
ਠੀਕ ਹੈ ਜੀ।
ਸਾਡਾ ਪੱਕਾ ਕੰਮ ਹੈ ਸਾਡਾ, ਜੋ ਵੀ ਹੋਏਗਾ ਅਸੀਂ ਦੱਸਾਂਗੇ।
ਠੀਕ ਹੈ।
ਬਾਕੀ ਵਾ ਭਰੀਆਂ ਖੱਲਾਂ ਨੇ, ਕਿਸੇ ਦੇ ਘਰ 'ਚ ਕੋਈ ਨੁਕਸ ਪੈ ਜੇ ਉਹ ਅਸੀਂ ਕਹਿ ਨਹੀਂ ਸਕਦੇ।
ਹਾਂਜੀ, ਹਾਂਜੀ।
ਇੱਥੇ ਜੋ ਦੱਸਾਂਗੇ ਉਹ ਹੋਏਗਾ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।